Punjab ਦੀ nabha jail break ਕਰਕੇ ਭੱਜੇ ਗੈਂਗਸਟਰ vicky gonder ਨੂੰ ਆਪਣੇ ਪੁਰਾਣੇ ਸਾਥੀ ਦੀ ਯਾਦ ਆਈ ਹੈ। ਗੈਂਗਸਟਰ vicky gonder ਇੱਕ ਵਾਰੀ ਫੇਰ ਜਜ਼ਬਾਤੀ ਹੋਇਆ ਹੈ। ਦਰਅਸਲ 10 ਜੁਲਾਈ ਨੂੰ ਉਸਦੇ ਪੁਰਾਣੇ ਸਾਥੀ ਸ਼ੇਰਾ ਖੁੱਬਨ ਦਾ ਜਨਮ ਦਿਨ ਹੈ। ਸ਼ੇਰਾ ਖੁੱਬਨ ਭਾਵੇਂ ਇਸ ਦੁਨੀਆ 'ਚ ਨਹੀਂ ਹੈ, ਪਰ vicky gonder ਉਸ ਨੂੰ ਜਨਮ ਦਿਨ ਦੀ ਵਧਾਈ ਦੇਣਾ ਨਹੀਂ ਭੁੱਲਿਆ। ਆਪਣੇ ਫੇਸਬੁੱਕ ਪੇਜ ਦੇ ਜ਼ਰੀਏ vicky gonder ਸਰਾਵਾਂ ਬੋਦਲਾ ਨੇ ਸ਼ੇਰਾ ਖੁੱਬਨ ਨੂੰ ਵਧਾਈ ਦਿੱਤੀ ਹੈ। ਇਸ ਵਧਾਈ ਸੰਦੇਸ਼ 'ਚ ਇੱਕ ਚੀਜ਼ ਖਾਸ ਹੈ ਕਿ vicky gonder ਨੇ sukha kahlwan group style ਦੇ ਵਿੱਚ ਵਧਾਈ ਦਿੱਤੀ ਹੈ। ਦਰਅਸਲ 10 ਅਗਸਤ ਨੂੰ vicky gonder ਦੇ ਨਾਮ ਤੇ ਪੋਸਟ ਕੀਤੇ ਗਏ ਇਸ ਸੰਦੇਸ਼ 'ਚ ਉਹੀ ਲਫ਼ਜ਼ਾਂ ਦਾ ਇਸਤੇਮਾਲ ਕੀਤਾ ਗਿਆ ਜੋ 3 ਅਗਸਤ ਨੂੰ sukha kahlwan sharp shooter ਨੇ ਇਸਤੇਮਾਲ ਕੀਤੇ ਸਨ। ਬਦਨਾਮੀ ਜਾਂ ਮਸ਼ਹੂਰੀ ਉਸ ਬੰਦੇ ਦੀ ਹੁੰਦੀ ਹੈ ਜੋ ਕੁਝ ਕਰਨ ਦੀ ਹਿੰਮਤ ਰੱਖਦਾ ਹੋਵੇ। ਘਰ ਲੁੱਕ ਕੇ ਬੈਠਣ ਵਾਲਿਆਂ ਦੀ ਗੱਲ ਤੇ ਘਰਦੇ ਵੀ ਨਹੀਂ ਕਰਦੇ। ਇਸ ਡਾਇਲੌਗ ਦੇ ਨਾਮ ਤੇ sukha kahlwan sharp shooter ਵੱਲੋਂ lawrence bishnoi ਦੀ ਖਬਰ ਨੂੰ ਪੋਸਟ ਕਰਕੇ ਇੱਕ ਸਟੇਟਸ ਪਾਇਆ ਗਿਆ ਸੀ। ਇਸੇ ਡਾਇਲੌਗ ਦਾ ਇਸਤੇਮਾਲ vicky gonder ਦੇ ਨਾਮ ਦੇ ਉੱਤੇ ਬਣੇ ਗਰੁੱਪ 'ਚ ਸ਼ੇਰਾ ਖੁੱਬਨ ਨੂੰ ਵਧਾਈ ਦੇਣ ਲਈ ਕੀਤਾ ਗਿਆ ਹੈ। vicky gonder ਸਰਾਵਾਂ ਬੋਦਲਾ ਗਰੁੱਪ ਵੱਲੋਂ ਸ਼ੇਰਾ ਖੁੱਬਨ ਨੂੰ ਵਧਾਈ ਕੀ ਦਿੱਤੀ ਗਈ, ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਸ਼ੇਰਾ ਖੁੱਬਨ ਨੂੰ ਵਧਾਈ ਦੇਣ ਵਾਲਿਆਂ ਦੀ ਝੜੀ ਲੱਗ ਗਈ। ਅਗਲੀਆਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਵਿੱਚ ਸ਼ੇਰਾ ਖੁੱਬਨ ਨੂੰ ਜਨਮ ਦਿਨ ਦੀ ਵਧਾਈ ਦਿੱਤੀ ਜਾ ਰਹੀ ਹੈ। DainikMail Punjabi TV ਦੀ ਰਿਪੋਰਟ।